ਸੋਰਠ ਰਾਗ ਦੇ ਵਿੱਚ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਫਰਮਾਉਣਾ ਕਰਦੇ ਨੇ, ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ। ਗੁਰਬਾਣੀ ਦਾ ਕੋਈ ਵੀ ਸ਼ਬਦ ਹੈ ਸਿੱਖਾ, ਜੇ ਉਹ ਕਿਸੇ ਬਰਾਦਰੀ, ਕਿਸੇ ਸੰਪਰਦਾ, ਕਿਸੇ ਕੌਮ, ਕਿਸੇ ਧਾਰਮਿਕ ਆਗੂ ਨੂੰ ਸੰਬੋਧਨ ਹੋ ਕੇ ਕਿਹਾ ਗਿਆ, ਤਾਂ ਉਹ ਸ਼ਬਦ ਪੂਰੀ ਦੁਨੀਆ ਤੇ ਲਾਗੂ ਹੁੰਦਾ ਹੈ। ਸੱਚ ਸਰਬ ਸਾਂਝਾ ਹੁੰਦਾ ਹੈ, ਉਹਨੂੰ ਜਾਤਾਂ, ਗੋਤਾਂ, ਵਰਨਾਂ ਤੇ ਮਜ਼ਹਬਾਂ ਵਿੱਚ ਨਹੀਂ ਵੰਡਿਆ ਜਾਂਦਾ ਹੁੰਦਾ। ਜੇਕਰ ਕਿਸੇ ਕਾਜੀ ਬ੍ਰਾਹਮਣ ਨੂੰ ਸੰਬੋਧਨ ਹੋ ਕੇ ਕੋਈ ਸ਼ਬਦ ਕਿਹਾ, ਤਾਂ ਸਿੱਖਾ ਉਹ ਤੇਰੇ ਤੇ ਵੀ ਢੁਕਦਾ। ਜਿਵੇਂ ਉਦਾਹਰਨ ਦੇ ਲਈ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੈ, ਬਿਨ ਸੱਚੇ ਨਾਮ ਕੇ ਕਿਆ ਟਿੱਕਾ ਕਿਆ ਤੱਗ। ਇੱਥੇ ਇੱਕ ਹਿੰਦੂ ਲੌਬੀ ਨੂੰ ਸੰਬੋਧਨ ਹੋ ਕੇ ਕਿਹਾ ਵੀ ਜੇ ਤੇਰੀ ਜੀਵਨ ਸ਼ੈਲੀ ਗੁਣਾਂ ਭਰਪੂਰ ਨਹੀਂ ਹੈਗੀ, ਤਾਂ ਪਾਇਆ ਤੇਰਾ ਜਨੇਊ ਤੇ ਲਾਏ ਤੇਰੇ ਤਿਲਕ ਕਿਸੇ ਕੰਮ ਨਹੀਂ। ਇਹੀ ਗੱਲ ਅੱਜ ਮੌਜੂਦਾ ਟਾਈਮ 'ਚ ਸਿੱਖਾ ਤੇਰੇ ਤੇ ਵੀ ਲਾਗੂ ਹੁੰਦੀ ਹੈ। ਜੇ ਸੱਚਾ ਜੀਵਨ ਸ਼ੈਲੀ ਤੇਰੀ ਹੈ ਨਹੀਂ, ਬਿਨ ਸੱਚੇ ਨਾਮ ਕੇ ਕਿਆ ਕਿਰਪਾਨ ਕਿਆ ਪੱਗ। ਇਹ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ। ਬਾਣੀ ਦਾ ਕੱਲਾ ਕੱਲਾ ਵਾਕ ਪੂਰੀ ਦੁਨੀਆ ਲਈ ਸਾਂਝਾ ਹੈ। ਇਹ ਹਰ ਇੱਕ ਮਨੁੱਖ ਮਾਤਰ ਤੇ ਢੁਕਦਾ ਹੈ। ਜੇ ਪਖੰਡ ਤੇ ਕਰਮਕਾਂਡ ਇੱਕ ਦੂਈ ਧਿਰ ਨੂੰ ਕਿਹਾ, ਉਹੀ ਕਰਮਕਾਂਡ ਤੂੰ ਗਾਤਰੇ, ਕਿਰਪਾਨਾਂ, ਪੱਗਾਂ ਸਜਾ ਕੇ ਕਰੇਂ, ਤਾਂ ਉਸ ਨਾਲ ਤੂੰ ਧਰਮੀ ਨਹੀਂ ਹੋ ਜਾਣਾ। ਪਖੰਡ ਪਖੰਡ ਏ ਰਹਿਣਾ ਤੇ ਸੱਚ ਨੇ ਸੱਚ ਏ ਰਹਿਣਾ।